ਇੱਕ ਭਾਈ ਰੰਡੀ ਬੁੜੀ ਤੀ, ਉਹਦੇ ਇੱਕੋ ਹੀ ਮੁੰਡਾ ਤੀ, ਤੇ ਉਹ ਰੋਜ਼ ਕਹਿ ਦਿਆ ਕਰੇ ਬੁੜੀ ਭਾਈ ਵਿਆਹ ਕਰਾ ਲਾ, ਮੈਥੋਂ ਰੋਟੀ ਨਹੀਂ ਪੱਕਦੀ। ਉਹ ਤੇਰੇ ਮੇਰੇ ਵਰਗੇ ਯਾਰ ਮਿੱਤਰਾਂ ਨੂੰ ਕਹਿੰਦਾ ਵੀ ਮੈਂ ਕਿਵੇਂ ਕਰਾਂ, ਮੈਂ ਵਿਆਹ ਕਰਾਵਾਂ? ਤੇ ਉਹ ਕਹਿੰਦੇ ਵੀ ਕਰਾ ਲਾ। ਉਹ ਕਹਿੰਦਾ ਚੱਲ ਕਰਾ ਲਾਂਗੇ ਜਰਾ। ਇਤਨੇ ਭਾਈ ਹੌਲੀ ਹੌਲੀ ਸਲਾਹਾਂ ਮਸ਼ਵਰੇ ਕਰਦੇ ਕਰਦੇ ਤੀਆਂ ਦਾ ਤਿਉਹਾਰ ਨੇੜੇ ਆ ਗਿਆ। ਉਹ ਬੁੜੀ ਕਹਿੰਦੀ ਵੀ ਜਾ ਕੁੜੀ ਦੇ ਕੋਲੇ ਜਾਇਆ ਭਾਈ, ਤੀਆਂ ਦਾ ਤਿਉਹਾਰ ਹੈ, ਕੁੜੀ ਨੂੰ ਲਿਆ। ਚਾਰ ਦਿਨ ਕੁੜੀਆਂ ਇਕੱਠੀਆਂ ਇਕੱਠੀਆਂ ਹੋ ਜਾ ਕਰਨਗੀਆਂ ਹੁੰਦੀਆਂ ਨੇ, ਵੀ ਕੁੜੀ ਮਿਲ ਜੂ ਕੁੜੀਆਂ ਨੂੰ, ਤੂੰ ਕੁੜੀ ਨੂੰ ਲਿਆ ਤੀਆਂ ਦੇ ਤਿਉਹਾਰ ਤੇ। ਕਹਿੰਦਾ ਜਾਨਾ ਮਾਂ। ਵਗ ਗਿਆ ਭਾਈ, ਤੁਰਿਆ ਜਾਂਦਾ, ਮੂਹਰੇ ਸਾਧ ਬੈਠਾ ਭਾਈ ਕੋਈ। ਉਹ ਕਹਿੰਦਾ ਵੀ ਕਿੱਧਰ ਜਾਣਾ ਹੈ? ਕਹਿੰਦਾ ਮੈਂ ਲਿਆਣਾ ਜਾਂਦਾ ਉਹਦੀ ਭੈਣ ਨੂੰ ਤੀਆਂ ਕਰਕੇ। ਕਹਿੰਦਾ ਉਹ ਤਾਂ ਮੈਂ ਲੈ ਕੇ ਆਊਂ। ਕਹਿੰਦਾ ਜਦ ਤੂੰ ਸਾਧ, ਮੇਰੀ ਭੈਣ ਤੇਰੇ ਨਾਲ ਕਿਵੇਂ ਆਜੂ? ਕਹਿੰਦਾ ਦੇਖ ਲਈ ਮੈਂ ਲੈ ਕੇ ਆਊਂ। ਕਹਿੰਦਾ ਤਾਂ ਠੀਕ ਹੈ ਫਿਰ। ਹੁਣ ਭਾਈ ਉਹ ਵੀ ਪਿੰਡ ਦੇ ਨੇੜੇ ਵਗ ਗਿਆ, ਘਰੇ ਪਹੁੰਚ ਗਿਆ। ਕਹਿੰਦਾ ਭੈਣੇ ਮੈਂ ਆ ਤੈਨੂੰ ਲੈਣ ਤੀਆਂ ਕਰਕੇ, ਵੀ ਤੂੰ ਤਿਆਰ ਹੋ ਜਾ। ਕਹਿੰਦੀ ਬਾਈ ਬਾਹਰੋਂ ਆਊ ਅੱਕਿਆ ਥੱਕਿਆ ਹੋ, ਮੈਂ ਦੋ ਤੋੜੇ ਖੂਹ ਤੋਂ ਪਾਣੀ ਦੇ ਭਰ ਕੇ ਧਰ ਜਾਵਾਂ। ਕਹਿੰਦਾ ਚੰਗਾ। ਹੁਣ ਉਧਰੋਂ ਜਿਹੜਾ ਸਾਧ ਤੀ ਉਹ ਕਾਲ ਤੀ, ਸਿੰਗ ਤੇ ਸਵਾਰ ਹੋ ਗਿਆ ਬਲਦ ਦੇ। ਹੁਣ ਕੁੜੀ ਤੌੜਾ ਚੱਕੀ ਜਾਂਦੀ ਹੈ, ਬਲਦ ਨੇ ਦਿੱਤੀ ਧੁੱਸ, ਮਾਰੀ ਟੱਕਰ, ਢਿੱਡ ਪਾੜ ਕੇ ਸਿੱਟਤੀ। ਹੁਣ ਗਿਆ ਤਾਂ ਲੈਣ ਤੀ, ਸੈਂਤ ਕੇ ਆ ਗਿਆ ਵਿਚਾਰਾ। ਸੈਂਤ ਕੇ ਉਧਰੋਂ ਮੁੜਿਆ ਆਉਂਦਾ, ਕਹਿੰਦਾ ਕਿਉਂ ਕਿਹਾ ਤੇ ਨਾ ਤੈਨੂੰ ਮੈਂ ਪਹਿਲਾਂ ਲੈ ਕੇ ਆਊਂ। ਉਹ ਕਹਿੰਦਾ ਜੇ ਤੈਨੂੰ ਐ ਪਤਾ ਫਿਰ ਮੇਰਾ ਵੀ ਪਤਾ ਹੋਊ ਕਿੱਦੇ ਲੈਣ ਆਏਗਾ। ਕਹਿੰਦਾ ਮੈਂ ਤੈਨੂੰ ਉਦੋਂ ਲੈਣ ਆਊਂ ਜਦੋਂ ਤੂੰ ਨੰਦਾਂ ਦੇ ਵਿਚਾਲੇ ਹੋਇਆ, ਦੋ ਲਾਵਾਂ ਪੜੀਆਂ ਗਈਆਂ, ਦੋ ਰਹਿ ਗਈਆਂ, ਉਹਦੇ ਲੈ ਕੇ ਜਾਊਂ। ਕਹਿੰਦਾ ਮੈਂ ਤਾਂ ਲਾਵੇਂ ਨਹੀਂ ਲੈਂਦਾ। ਕਹਿੰਦਾ ਫਿਰ ਮੈਂ ਲੈਣ ਨਹੀਂ ਆਉਂਦਾ। ਹੁਣ ਵਿਆਹ ਦੀ ਗੱਲ ਪਹਿਲਾਂ ਤੋਂ ਚੱਲਦੀ ਤੀ ਉਹਦੀ, ਲੋਕ ਤੇਰੇ ਮੇਰੇ ਵਰਗੇ ਯਾਰ ਮੇਰੇ ਤੋਂ ਲੱਗ ਕੇ ਕਹਿਣ ਯਾਰ ਬੁੜੀ ਅੰਨੀ ਖੁੜੀ ਹੋ ਚੱਲੀ, ਵਿਆਹ ਕਰਾ ਲੈ, ਹੁਣ ਕੀ ਮੰਗਦਾ। ਹੁਣ ਜੇ ਦੱਸਦਾ ਤਾਂ ਲੋਕ ਹਾਸਾ ਕਰਦੇ ਨੇ ਗੱਲ ਦਾ। ਉਹ ਯਾਰ ਮਿੱਤਰਾਂ ਨੂੰ ਕਹਿੰਦਾ ਮੇਰਾ ਸਾਲਾ ਜੇ ਮੈਂ ਵਿਆਹ ਕਰਾ ਲਿਆ ਮੈਂ ਮਰ ਜੂੰ। ਉਹ ਕਹਿੰਦਾ ਭੈਣ ਦਾ ਯਾਰਾ ਤੈਨੂੰ ਕਿਹਨੇ ਛੇੜ ਕਰਤੀ, ਕੌਣ ਮਰਦਾ ਹੁੰਦਾ ਵਿਆਹ ਕਰਾ ਕੇ? ਕਹਿੰਦਾ ਨਹੀਂ ਯਾਰ ਮੈਂ ਮਰ ਜੂੰ। ਉਹ ਚੱਲ ਉਹਨਾਂ ਨੇ ਬੁੜੀ ਕੋਲੇ ਗੱਲ ਕਰਤੀ। ਬੁੜੀ ਕਹਿੰਦੀ ਪੁੱਤ ਜੇ ਤੈਨੂੰ ਮੌਤ ਆਉਣ ਲੱਗੀ ਮੈਂ ਵਗ ਜੂੰ ਤੇਰੀ ਥਾਂ, ਮੈਂ ਵਿਆਹ ਕਰਾ ਲੈ। ਮਾਮੇ ਫੁੱਫੀਆਂ ਨੇ ਸਭ ਨੇ ਕਹਿਤਾ ਵੀ ਅਸੀਂ ਜਾਵਾਂਗੇ ਤੇਰੀ ਥਾਂ, ਤੂੰ ਵਿਆਹ ਕਰਾ ਲੈ। ਉਹਨੂੰ ਐਂ ਤੇ ਵੀ ਕਦਾ ਡਰਾਇਆ ਹੋਇਆ ਮੁੰਡਿਆਂ ਦਾ। ਤਾਂ ਗੱਲ ਮੁੱਕਦੀ ਕਰ ਵਿਆਹ ਦਾ ਦਿਨ ਰੱਖ ਲਿਆ, ਰਿਸ਼ਤਾ ਤਾਂ ਹੋ ਗਿਆ। ਵਿਆਹ ਦਾ ਦਿਨ ਆ ਗਿਆ। ਅੱਗੇ ਕਨਾਤਾਂ ਲੱਗਦੀਆਂ ਹੁੰਦੀਆਂ, ਕਨਾਤਾਂ ਲੱਗ ਗਈਆਂ, ਨੰਦਾਂ ਤੇ ਬੈਠ ਗਈ ਲੜਕੀ, ਬਹਿ ਗਈ ਆ ਕੇ ਬਰਾਬਰ। ਉਧਰੋਂ ਭਾਈ ਕਾਲ ਲੱਗ ਗਿਆ ਝਾਤੀ ਮਾਰਨ ਟੈਂਟਾਂ ਉਹਦੇ ਵਿੱਚ ਕਨਾਤਾਂ ਵਿੱਚ ਦੀ। ਖੜਾ ਹੋ ਕੇ ਆਵਦੇ ਮਾਮੇ ਫੁੱਫੜਾਂ ਨੂੰ ਸਾਰਿਆਂ ਨੂੰ ਕਹਿੰਦਾ ਵੀ ਮੇਰੀ ਆਈ ਜਾਊ ਕੋਈ?
ਉਹ ਕਹਿੰਦਾ ਵੀ ਨਾ। ਕਹਿੰਦਾ ਫਿਰ ਮੇਰੀ ਮਾਂ ਨੂੰ ਬੁਲਾਓ ਭੱਜੋ, ਲਾਵਾਂ ਫੇਰ ਪੜਾਉਂ ਮੈਂ। ਮਾਂ ਲਿਆਂਦੀ, ਉਹ ਕਹਿੰਦੀ ਲੋਟ ਤੇ ਮਾਂ ਲਿਆਂਦੀ ਭਾਈ ਉਹਨੇ। ਮਾਂ ਕਹਿੰਦੀ ਕਿ ਵੀ ਤੈਨੂੰ ਕਿਹਨੇ ਵਹਿਮ ਪਾਤਾ? ਕਹਿੰਦਾ ਮਾਂ ਵਹਿਮ ਨਹੀਂ, ਤੈਨੂੰ ਮੈਂ ਦਿਖਾ ਰਿਹਾ ਜਿਹੜਾ ਮੈਨੂੰ ਲੈਣ ਆਇਆ, ਤੈਨੂੰ ਮੈਂ ਕਿਹਾ ਸੀ ਵੀ ਵਿਆਹ ਨਾ ਮੈਨੂੰ। ਹੁਣ ਕੋਈ ਜਦੋਂ ਭਾਈ ਕਾਲ ਦਿਖਾਇਆ ਅਸਲੀ ਰੂਪ ਚ, ਬੁੜੀ ਤਾਂ ਡਰ ਗਈ। ਕਹਿੰਦੀ ਭਾਈ ਆਪਦੀ ਆਈ ਜਾਊਂ ਮੈਂ ਤਾਂ, ਤੂੰ ਆਪਦੀ ਜਾਈ ਵਗ। ਜਿਹਨੇ ਜੰਮਿਆ ਤੀ ਪਾਲਿਆ ਤੇ ਉੱਥੇ ਜਵਾਬ ਦੇ ਗਈ। ਗੱਲ ਹੁੰਦੀ ਆਉਂਦੀ ਰਿਸ਼ਤੇਦਾਰ ਸਾਰੇ ਪੁੱਛ ਲਏ, ਕੋਈ ਨਾ ਹਾਂ ਕਰੀ। ਜਿਹੜੀ ਲਾਵਾਂ ਰਹਿ ਰਹੀ ਤੀ, ਜਿਹਨੇ ਦੋ ਹੀ ਲਾਵਾਂ ਲੈਤੀਆਂ ਤੀ, ਉਹ ਕਹਿੰਦੀ ਜੀ ਗੱਲ ਮੈਨੂੰ ਦੱਸੋ ਕੀ ਹੈ। ਕਹਿੰਦਾ ਭਾਗਮਾਨੇ ਜਿਹਨੇ ਜੰਮਿਆ ਉਹ ਨਹੀਂ ਮੇਰੀ ਸੁਣ ਸਕਦੇ, ਜਿਹਨੇ ਪਾਲਿਆ ਮੈਨੂੰ ਉਹ ਨਹੀਂ ਸੁਣ ਸਕਦੇ, ਤੂੰ ਕੀ ਸੁਣੇਗੀ, ਤੂੰ ਤਾਂ ਹਜੇ ਦੋ ਹੀ ਲਾਵਾਂ ਲੈਤੀਆਂ ਨੇ, ਤੀਜੀ ਤਾਂ ਲੈਣੀ ਹੈ। ਕਹਿੰਦੀ ਜਾਂ ਗੱਲ ਦੱਸੋ ਜੀ, ਲਾਵਾਂ ਫੇਰ ਹੀ ਲਵਾਂਗੇ। ਉਹ ਕਹਿੰਦਾ ਫਿਰ ਗੱਲ ਆ ਹੈ। ਕਹਿੰਦੀ ਜੀ ਐਂ ਕਹਿ ਦੋ ਕਾਲ ਨੂੰ ਵੀ ਮੈਨੂੰ ਲੈ ਜੇ। ਉਹ ਕਹਿੰਦਾ ਜੀ ਮੇਰੀ ਪਤਨੀ ਕਹਿੰਦੀ ਮੈਨੂੰ ਲੈ ਜੇ। ਕਹਿੰਦਾ ਚੱਲੇ ਲਾ ਲਈ ਮੂਹਰੇ। ਉਹ ਕਹਿੰਦਾ ਕਹਿੰਦੀ ਗੱਲ ਇੰਨੀ ਹੈ, ਅੜਤਾਲੀ ਘੰਟੇ ਮੇਰੀ ਮਿੱਟੀ ਨੂੰ ਸੰਸਕਾਰ ਨਾ ਹੋਣ ਦੀ, ਮੈਂ ਫੈਸਲਾ ਕਰਕੇ ਮੁੜੂ। ਕਹਿੰਦਾ ਵੀ ਚੰਗਾ। ਤੇ ਭਈ ਬਾਗੀ ਉਹ ਧਰਮਰਾਜ ਕੋਲੇ ਗਿਆ। ਉਹ ਕਹਿੰਦਾ ਇਹਨੂੰ ਕਿਉਂ ਲਿਆਏ ਕੰਜਰੋ? ਕਹਿੰਦਾ ਕਿਉਂ? ਕਹਿੰਦਾ ਉਮਰ ਸੌ ਸਾਲ ਪਈ ਆ ਹਜੇ ਜਰਾ, ਇਹਨੂੰ ਪਹਿਲੀ ਲਏ। ਉਹ ਕਹਿੰਦੀ ਜੀ ਸੌ ਸਾਲ ਉਮਰ ਮੇਰੀ? ਕਹਿੰਦੀ ਹਾਂ। ਕਹਿੰਦੀ ਜੀ ਫਿਰ ਪੰਜਾਹ ਮੈਨੂੰ ਦੇ ਦਿਓ, ਪੰਜਾਹ ਮੇਰੇ ਪਤੀ ਨੂੰ ਦੇ ਦਿਓ, ਮੈਂ ਤਾਂ ਆਪਦੀ ਉਮਰ ਮੰਗਦੀ ਆ, ਸੋਥੋਂ ਤਾਂ ਮੈਂ ਕੁਛ ਨਹੀਂ ਮੰਗਿਆ। ਉਹਨੂੰ ਭਾਈ ਧਰਮਰਾਜ ਨੂੰ ਪੰਜਾਹ ਸਾਲ ਉਮਰ ਦੇ ਦੇਣੇ ਪੈ ਗਏ। ਆ ਕੇ ਬੈਠੀ ਹੋ ਗਈ। ਕਹਿੰਦੀ ਚਲੋ ਜੀ ਲਓ ਦੋ ਲਾਵਾਂ ਚੱਲੀਏ ਘਰ ਨੂੰ। ਉਹ ਕਹਿੰਦਾ ਗੱਲ ਦੱਸੋ। ਕਹਿੰਦੀ ਗੱਲ ਫੇਰ ਦੱਸੂ, ਘਰੇ ਚਲੋ। ਘਰੇ ਆ ਗਏ ਭਾਈ, ਦੋ ਲਾਵਾਂ ਲੈ ਕਿਹੜੀਆਂ ਰਹਿੰਦੀਆਂ ਤੀ। ਮਹੀਨਾ ਦੋ ਮਹੀਨੇ ਲੰਘੇ ਭਾਈ, ਬੁੜੀ ਤਾਂ ਲੱਗ ਗਈ ਅੱਡੇ ਬੰਨਣ, ਲੜਨ ਲੱਗ ਗਈ ਉਹਦੇ ਨਾਲ। ਉਹ ਭਾਈ ਨਾ ਤਾਂ ਉਹਦੇ ਕਿੰਨੀ ਝਾਕ ਪਿਆ ਕਰੇ, ਨਾ ਬੁੜੀ ਕਿੰਨੀ ਝਾਕ ਪਿਆ ਕਰੇ। ਬੁੜੀ ਕੋਲ ਤਾਂ ਹੁਣ ਐ ਝਾਕਿਆ ਕਰੇ ਵੀ ਇਹਨੇ ਜਨਮ ਦਿੱਤਾ, ਹੁਣ ਇਹਨੂੰ ਕੀ ਕਹਾਂ ਮੈਂ। ਉਹਦੇ ਕਿੰਨੀ ਐ ਝਾਕਿਆ ਕਰੇ ਵੀ ਇਹਨੇ ਮੈਨੂੰ ਉਮਰ ਦਿੱਤੀ ਐ, ਕਹੇ ਇਹਨੂੰ ਵੀ ਨਹੀਂ ਕੁਛ ਸਕਦਾ ਮੈਂ। ਆਨੀ ਸਾਰ ਨੂੰ ਭਾਈ ਜਦੋਂ ਲੜਨੋਂ ਹਟ ਗਈ ਨਾ, ਉੱਠ ਕੇ ਭਾਈ ਮੁੰਡਾ ਬੁੜੀ ਨੂੰ ਲੱਗ ਗਿਆ ਘੂਰਨ। ਕਹਿੰਦੀ ਹੈ ਹੈ ਬਣ ਗਿਆ ਨਾ ਤੀਵੀਂ ਦਾ। ਉਹ ਬੈਠੀ ਬੈਠੀ ਚੁੱਲ੍ਹੇ ਮੂਹਰੇ ਪਤਾ ਕੀ ਬੋਲਦੀ? ਕਹਿੰਦੀ ਐਵੇਂ ਨਹੀਂ ਬਣਿਆ, ਜਦੋਂ ਜਾਮਜੂਤ ਦਿਸਿਆ ਤੀ, ਕਹਿੰਦੇ ਤੇਰਾ ਸਾਰਾ ਕੁਝ ਨਿਕਲਿਆ ਇਹਦੇ ਵਿੱਚ, ਮੈਂ ਗਈ ਤੀ ਤਾਂ ਬਣਿਆ ਮੇਰਾ ਇਹ। ਪੰਜਾਹ ਸਾਲ ਆਪਦੇ ਦਿੱਤੇ ਨੇ ਇਹਨੂੰ ਮੈਂ। ਹੁਣ ਬੁੜੀਆਂ ਕਹਿੰਦੀਆਂ ਨੇ ਜਦੋਂ ਲੜਦੀਆਂ ਨੇ, ਕਹਾਵਤ ਚੱਲਦੀ ਆ ਹੁਣ ਵੀ, ਬੁੜੀਆਂ ਆਖਣੀਆਂ ਜਦੋਂ ਲੜਦੀਆਂ ਲੜਦੀਆਂ, ਲੈ ਇਹਦਾ ਕੀ, ਇਹ ਤਾਂ ਜਨਾਨੀ ਦਾ ਬਣ ਗਿਆ ਭਾਈ, ਇਹ ਤਾਂ ਜਨਾਨੀ ਦਾ ਬਣ ਗਿਆ। ਐਵੇਂ ਨਹੀਂ ਬਣਿਆ ਜਨਾਨੀ ਦਾ, ਉੱਥੇ ਬਣਾਇਆ ਹੈ, ਉਹਨੇ ਉਮਰ ਦਿੱਤੀ ਆਪਾਂ ਨੂੰ, ਤਾਂ ਬਣਦੇ ਆਪਾਂ ਉਹਦੇ। ਚੱਲ ਭਾਈ ਹੁਣ ਤਾਂ ਟਾਈਮ ਲੰਘਿਆ, ਟਾਈਮ ਲੰਘ ਗਿਆ। ਉਹ ਜਿਹੜੀ ਮੰਨ ਕੇ ਚੱਲ ਵਿਆਹ ਕੇ ਲਿਆਂਦੀ ਤੀ, ਉਹਦੇ ਕੋਲੇ ਭਾਈ ਬੱਚਾ ਹੋ ਗਿਆ ਸਾਲ ਦਾ, ਸਾਲ ਡੇਢ ਸਾਲ ਪਿੱਛੋਂ ਬੱਚਾ ਹੋਇਆ। ਜਦੋਂ ਬੱਚਾ ਡਾਰ ਹੋ ਗਿਆ। ਦਿਨ ਪਾ ਕੇ ਹੌਲੀ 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 ਬੱਚਾ ਵਧੀਆ ਬੱਚਿਆਂ 'ਚ ਖੇਡਣ ਲੱਗ ਗਿਆ। ਖੇਡਦੇ ਭਾਈ ਉਹ ਬੱਚੇ ਜਦੋਂ ਖੇਡਿਆ ਕਰਨ ਇਕੱਠੇ, ਉੱਥੇ ਤੇ ਕੋਈ ਮੰਨ ਲਾ ਬਹਿਬਤੀ ਬੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਫਲਾਨੇ ਦੇ ਜਵਾਕ ਨੂੰ ਉਂਗਲ ਲਾਤੀ, ਉਹ ਕਹਿੰਦਾ ਓਏ ਉਰੇ ਗੱਲ ਸੁਣ ਮੇਰੀ। ਕਹਿੰਦਾ ਹਾਂ। ਕਹਿੰਦਾ ਤੇਰੇ ਪਿਓ ਨੂੰ ਐਂ ਪੁੱਛੀ ਜਾ ਕੇ ਵੀ ਬਾਪੂ ਤੂੰ ਵੀ ਪਿਤਾ ਤੂੰ ਇੰਨੇ ਸਾਲ ਪਹਿਲਾਂ ਮਰਦਾ ਮਰਦੇ ਨੂੰ ਤੂੰ ਬਚਿਆ ਕਿਵੇਂ? ਕਹਿੰਦਾ ਮੈਂ ਕੀ ਲੈਣਾ। ਕਹਿੰਦਾ ਤੈਨੂੰ ਪੁੱਛੀ ਤਾਂ ਸਹੀ ਵੀ ਜਵਾਕ ਆ ਕੇ ਰਿਹਾੜ ਪੈ ਗਿਆ। ਕਹਿੰਦਾ ਵੀ ਪਿਤਾ ਇੰਨੇ ਸਾਲ ਪਹਿਲਾਂ ਮਰਦਾ ਮਰਦਾ ਤੂੰ ਬਚਿਆ ਕਿਵੇਂ? ਕੋਈ ਜੰਨ ਦੇ ਨਾਲ ਸੀ ਉਹ ਬੰਦਾ ਉਹ ਟਾਈਮ ਜਦੋਂ ਕੰਮ ਹੋਇਆ। ਉਹ ਕਹਿੰਦਾ ਭਾਈ ਤੈਂ ਕੀ ਲੈਣਾ, ਇਹੀਆਂ ਜਿਹੀਆਂ ਗੱਲਾਂ ਤੋਂ ਚਿਰ ਦੀਆਂ ਗੱਲਾਂ ਨੇ, ਛੱਡ ਪਰਾਂ। ਕਹਿੰਦਾ ਨਾ ਪਿਤਾ ਮੈਂ ਤਾਂ ਦੱਸ। ਉਹ ਕਹਿੰਦਾ ਭਾਈ ਮੇਰਾ ਕਾਲ ਸੀ ਵੀ ਮੈਨੂੰ ਕਾਲ ਲੈਣ ਆਇਆ ਸੀ, ਮੇਰੀ ਥਾਵੇਂ ਤੇਰੀ ਮਾਂ ਬਾਗੀ ਤੀ, ਮੇਰੀ ਉਮਰ ਨੇੜੇ ਲੱਗੀ ਖੜੀ ਤੀ, ਇਹਦੀ ਲੰਮੀ ਪਈ ਤੀ ਉਮਰ, ਇਹਨੇ ਪੰਜਾਹ ਸਾਲ ਮੈਨੂੰ ਦਿੱਤੇ। ਕਹਿੰਦਾ ਮੇਰੀ ਮਾਂ ਦੀ ਉਮਰ ਤੇ ਜਿਉਣਾ ਤੂੰ ਤਾਂ। ਉਹ ਭਾਈ ਉਹ ਭਾਈ ਜਦੋਂ ਜਾ ਕੇ ਉਹਨੂੰ ਕਹਿੰਦਾ ਵੀ ਉਹ ਤਾਂ ਮੇਰੀ ਮਾਂ ਦੀ ਉਮਰ ਤੇ ਜਿਉਂਦਾ। ਉਹ ਕਹਿੰਦਾ ਵੀ ਤੇਰੀ ਮਾਂ ਦੀ ਉਮਰ ਤੇ ਜਿਉਂਦਾ? ਕਹਿੰਦਾ ਹਾਂ। ਉਹ ਭਾਈ ਆਪਦੇ ਘਰ ਵਾਲੀ ਨੂੰ ਸਿਖਾ ਦਿਆ ਕਰੇ, ਕੁਛ ਆਪ ਪੰਪ ਭਰ ਦਿਆ ਕਰੇ ਮੁੰਡੇ ਨੂੰ। ਹੌਲੀ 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 ਭਾਈ ਜਿਉਂ ਜਿਉਂ ਗੱਭਰੂ ਗਈ ਜਾਈ ਹੋਈ ਗਿਆ ਮੁੰਡਾ, ਜਿਉਂ ਜਿਉਂ ਉਹਦਾ ਬੈਰ ਖਿੱਚੀ ਗਿਆ ਭਾਈ ਪਿਓ ਨਾ। ਲੜੋ ਲੜਾਈਆਂ ਹੋਣ ਲੱਗ ਗਈਆਂ। ਜਦੋਂ ਮੁੰਡਾ ਚੋਬਰ ਹੋ ਚੱਲਿਆ ਤਾਂ ਉਹ ਕਹਿੰਦਾ ਭਾਗ ਮਾਨੇ ਮੈਂ ਘਰੋਂ ਵਗ ਜਾਂਦਾ, ਵੀ ਉਹ ਮੁੰਡਾ ਮੰਨ ਕੇ ਚੱਲ ਹੁਣ ਉਂਗਲ ਤੇ ਗਿਆ ਚੜ੍ਹ, ਵੀ ਮੈਂ ਘਰੋਂ ਵਗ ਜਾਂਦਾ, ਵੀ ਐਵੇਂ ਜਵਾਕ ਤੇ ਕਿਤੇ ਲੜਦੇ ਭਿੜਦਿਆਂ ਤੋਂ ਬਚਦਾ ਹੁੰਦਾ ਕੁਛ, ਵੀ ਮੈਨੂੰ ਜਾਣ ਦੇ। ਉਹ ਕਹਿੰਦੀ ਜੀ ਫਿਰ ਮੈਂ ਕਿਉਂ ਕਰਨਾ, ਮੈਂ ਵੀ ਨਾਲ ਹੀ ਚੱਲੂ। ਚਲੋ ਜੀ ਉਹ ਮੁੰਡੇ ਨੂੰ ਛੱਡ ਕੇ ਘਰਦਾਰ ਦੋਨੇ ਰਵਾਨਾ ਹੋ ਗਏ। ਦੋਨੇ ਰਵਾਨਾ ਹੋਏ ਤੁਰੇ ਜਾਂਦੇ ਨੇ। ਥੋੜ੍ਹੀ ਜਿਹੀ ਦੂਰ ਗਏ ਜਦੋਂ ਉਹੀ ਕਾਲ ਸਾਧ ਰੂਪ 'ਚ ਫਿਰ ਬੈਠਾ। ਕਹਿੰਦਾ ਕਿਉਂ ਬਈ ਕਿੱਧਰ ਨੂੰ ਚੱਲੇ ਹੋ? ਕਹਿੰਦਾ ਜੀ ਟਾਈਮ ਪਾਸ ਕਰਦੇ ਫਿਰਦੇ ਹਾਂ। ਕਹਿੰਦਾ ਮੈਂ ਤੈਨੂੰ ਇੱਕ ਗੱਲ ਕਹੀ ਤੇ ਤੇਰੇ ਯਾਦ ਹੈ? ਕਹਿੰਦਾ ਨਾ ਜੀ ਮੇਰੇ ਤਾਂ ਯਾਦ ਨਹੀਂ। ਕਹਿੰਦਾ ਮੈਂ ਤੈਨੂੰ ਆਖਿਆ ਸੀ ਵੀ ਤੈਨੂੰ ਨੰਦਾਂ ਦੇ ਅੰਦਰ ਤੇਰੀ ਮੌਤ ਹੋਊਗੀ, ਉਹ ਤਾਂ ਤੈਂ ਕਹਿੰਦਾ ਠੀਕ ਆ ਉਹਦਾ ਹੱਲ ਕੱਢ ਲਿਆ, ਕਿਉਂ ਤੇਰੇ ਘਰ ਵਾਲੀ ਨੇ ਉਮਰ ਦੇਤੀ ਤੈਨੂੰ, ਪਰ ਜਿਹੜੇ ਤਾਂ ਪੰਜਾਹ ਸਾਲ ਲੈ ਲਏ ਲਏ ਇਹ ਤਾਂ ਗਲਤ ਕਰ ਲਿਆ ਕੰਮ। ਕਹਿੰਦਾ ਜੀ ਕਿਉਂ? ਕਹਿੰਦਾ ਹੁਣ ਇਹ ਪੰਜਾਹ ਸਾਲ ਤੈਨੂੰ ਸਾਰੀ ਉਮਰ ਦੁੱਖ ਦੇਣਗੇ, ਗਾਹਾਂ ਤੇਰੀ ਪੁਸ਼ਤਾਂ ਨੂੰ ਵੀ ਦੁੱਖ ਦੇਣਗੇ। ਕਹਿੰਦਾ ਕੀ ਗੱਲ? ਕਹਿੰਦਾ ਹੁਣ ਹਰੇਕ ਜਨਾਨੀ ਸੱਪਾ ਪਿਆ ਕਰੂ ਆਪਦੇ ਬੰਦੇ ਤੇ, ਕਿਉਂ ਉਹਨੂੰ ਉਮਰ ਦੇ ਚੁੱਕੀ ਆ।
ਕਹਿੰਦਾ ਜੀ ਅੱਛਾ। ਕਹਿੰਦਾ ਜੀ ਭਲਾਂ ਦੀ ਇਹ ਤੁਸੀਂ ਜਿਹੜੀ ਆ ਗੱਲ ਕਹਿ ਰਹੇ ਹੋ, ਇਹ ਡੰਡ ਕੱਟ ਨਹੀਂ ਸਕਦੇ ਲੋਕਾਂ ਦਾ, ਇਹ ਤਾਂ ਕਹਿੰਦਾ ਦੁਨੀਆ ਤੇ ਸਾਰੀਆਂ ਤੇ ਚੱਲੂ। ਕਹਿੰਦਾ ਹਾਂ, ਜਿੱਥੇ ਕੋਨੇ ਕੋਨੇ ਤੇ ਬੈਠਾ ਹੋਊ ਸਭ ਤੇ ਹੀ ਕੁਛ ਹੋਊ। ਕਹਿੰਦਾ ਉਮਰ ਨਾ ਲੈਂਦਾ, ਆਪਦੀ ਆਈ ਜਾਂਦਾ, ਉਮਰ ਲੈਂਦਾ ਹੀ ਨਾ। ਕਹਿੰਦਾ ਜੀ ਫਿਰ ਮੈਨੂੰ ਆਹ ਚੀਜ਼ ਦਾ ਨਹੀਂ ਤੈਨੂੰ ਪਤਾ ਵੀ ਆਹ ਹੂੰ। ਕਹਿੰਦਾ ਫਿਰ ਇਹ ਉਮਰ ਕਟਾ ਹੱਟ ਮੇਰਾ ਕੱਟੋ ਜੀ। ਕਹਿੰਦਾ ਕਾਟ ਨਹੀਂ ਕੱਟਿਆ ਜਾਂਦਾ, ਪਰ ਇੱਕ ਘੱਟ ਦਿੰਦਾ। ਕਹਿੰਦਾ ਕਿਵੇਂ? ਕਹਿੰਦਾ ਤੈਨੂੰ ਹਾਕੀਆ ਬਣਾ ਦਿੰਦਾ, ਹਰੇਕ ਚੀਜ਼ ਦਾ ਹਾਕੀਆ ਬਣਾ ਦੂੰ ਤੈਨੂੰ। ਕਹਿੰਦਾ ਕਿਵੇਂ? ਕਹਿੰਦਾ ਹਰੇਕ ਚੀਜ਼ ਤੇਰਾ ਹੱਕ ਹੋਇਆ ਕਰੂ, ਜਿਹੜੀ ਤੇਰੇ ਘਰ ਦੇ ਵਿੱਚ ਚੀਜ਼ ਹੋਇਆ ਕਰੂ, ਹਰੇਕ 'ਚ ਤੇਰਾ ਹੱਕ ਬਣਾ ਦਿੰਦਾ।